ਲਓ ਵੀ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਜਿਹੜੇ ਮੇਰੇ ਭਰਾ ਤੂੜੀ ਵਾਲੀ ਮਸ਼ੀਨ ਚਲਾਉਂਦੇ ਐ ਜਾਂ ਖੇਤੀਬਾੜੀ ਦਾ ਸ਼ੌਂਕ ਰੱਖਦੇ ਆ, ਉਹ ਇੱਕ ਵਾਰੀ ਵੀਡੀਓ ਨੂੰ ਜ਼ਰੂਰ ਗੌਰ ਨਾਲ ਸੁਣਿਓ। ਕਹਿੰਦਾ ਮੁੰਡਾ ਬਾਪੂ ਦੇ ਨਾਲ ਅੜ ਕੇ ਬਹਿ ਗਿਆ ਨੀ, ਸੱਚੀਂ ਜਿੱਦ ਜਿਹੀ ਫੜ ਕੇ ਬਹਿ ਗਿਆ। ਕਹਿੰਦਾ, ਬਾਪੂ, ਆਪਾਂ ਨਵੀਂ ਤੂੜੀ ਮਸ਼ੀਨ ਲਿਆਉਣੀ, ਹੁਣ ਨੀ ਠੇਕੇ ਪੈਲੀ ਵਾਹੁਣੀ। ਟਰਾਲੀ ਆਪਣੀ 600 ਪੱਕੀ, ਨੱਕ ਤੇ ਬਹਿਣ ਨਹੀਂ ਦਿੰਦੇ ਮੱਖੀ। ਬਾਪੂ ਨੇ ਹਾਂ ਚ ਧੌਣ ਹਿਲਾਤੀ ਤੇ ਮੁੰਡੇ ਨੇ ਜਗਤਜੀਤ ਬੁੱਕ ਕਰਾਤੀ। ਅੱਗੇ ਮਸ਼ੀਨ ਤੇ ਤਿੰਨ ਟਰਾਲੀਆਂ, ਕੰਮ ਵੜ ਗਿਆ 5,71,000 ਚ। ਮੁੰਡਾ ਪਾ ਕੇ ਟਰੈਕਟਰ ਪਿੱਛੇ ਖਿੱਚੀ ਆਵੇ ਬਾਜ਼ਾਰ 'ਚ। ਲਾਹ ਕੇ ਸ਼ੋਅ ਜਾਲੀ ਲਾਤੀ, ਨਾਲੇ ਕਰਤੇ ਗਰੀਸ ਸਭ ਚੱਕੇ। ਇੱਕ ਡਰਾਈਵਰ, ਦੂਜਾ ਹੈਲਪਰ, ਬੰਦੇ ਦੋ ਪਰਮਾਨੈਂਟ ਕਰਤੇ ਪੱਕੇ। ਲਓ ਜੀ, ਆ ਗਿਆ ਸੀਜ਼ਨ ਵਾਲਾ ਵੇਲਾ, ਕੰਮ ਰੱਖੋ ਖਿੱਚ ਕੇ, ਕਿਤੇ ਹੋ ਜੇ ਨਾ ਕੁਵੇਲਾ। ਮੁੰਡਾ ਫੜ ਕੇ ਵੱਟ ਤੇ ਮੱਥਾ ਬਹਿ ਗਿਆ ਨੀ, ਜਦੋਂ ਵੱਡੇ ਬੈਰਿੰਗ ਦਾ ਪੜਾਕਾ ਪੈ ਗਿਆ। ਮੂੰਹ ਕਾਲਾ, ਹੱਥ ਕਾਲੇ ਹੋ ਗਿਆ, ਕੁੜਤਾ ਕਾਲਾ ਨੀ, ਆਉਂਦੇ ਸਾਈ ਵਾਲਿਆਂ ਦੇ ਫੋਨ ਤੇ ਹੁੰਦੀ ਲਾ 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 ਨੀ। ਇੱਕ ਅੱਧੇ ਨਾਲ ਨੀ ਸਰਨਾ, ਡਰੰਮ ਇਕੱਠੇ ਪੰਜ ਮੰਗਾ ਲਏ ਸੀ। ਬੁੜ੍ਹੀਆਂ ਕੱਢਣ ਗਾਲਾਂ, ਸਾਨੂੰ ਤਾਂ ਤੁਹਾਡੇ ਫੁਲਕੇ ਚਾਹਾਂ ਨੇ ਖਾ ਲਏ ਜੀ। ਔਖੇ ਸੌਖੇ ਲਾਤਾ ਨਾਕਾ, ਗਰਦੇ ਨਾਲ ਰਗਾਂ ਬਹਿ ਗਈਆਂ ਨੀ। ਕਹਿੰਦਾ ਮੌਸਮ ਨੇ ਮਾਰਤੇ, ਟਰਾਲੀਆਂ 290 ਰਹਿ ਗਈਆਂ ਨੀ। ਬਹਿ ਕੇ ਹਿਸਾਬ ਜਾ ਕਰੀਏ, ਮੈਂ ਰੱਖਿਆ ਕਾਪੀ ਤੇ ਤਾਰ ਕੁੜੇ। ਡਰਾਈਵਰ, ਸਪੇਅਰ ਪਾਰਟ ਤੇ ਡੀਜ਼ਲ ਦੇ ਦੇ ਕੇ ਮਸਾਂ ਰੁਪਈਆ ਗਿੱਲ ਨੂੰ ਬਚਿਆ 36,000 ਕੁੜੇ। ਜੇ ਤੁਹਾਨੂੰ